NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਵਸਕੂਲਰ ਸੁਸਾਇਟੀ ਆਫ ਇੰਡੀਆ ਵੱਲੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਲੁਧਿਆਣਾ ਦੇ ਸਹਿਯੋਗ ਨਾਲ ਐਤਵਾਰ 9 ਨਵੰਬਰ 2025 ਨੂੰ ਇੱਕ ਮਹੱਤਵਪੂਰਨ ਵਾਕਾਥੌਨ ਸਫਲਤਾਪੂਰਵਕ ਆਯੋਜਿਤ ਕੀਤਾ ਗਿਆ। ਐਮਪਿਊਟੇਸ਼ਨ ਮੁਕਤ ਭਾਰਤ, ਵਾਕ ਏ ਮਾਈਲ ਟੂ ਲਿਵ ਵਿਦ ਏ ਸਮਾਈਲ ਦੇ ਪ੍ਰੇਰਣਾਦਾਇਕ ਨਾਅਰੇ ਹੇਠ ਇਹ ਸਮਾਗਮ ਕੀਤਾ ਗਿਆ, ਜਿਸ ਦਾ ਉਦੇਸ਼ ਲੋਕਾਂ ਵਿੱਚ ਵਸਕੂਲਰ ਸਿਹਤ ਬਾਰੇ ਜਾਗਰੂਕਤਾ ਪੈਦਾ ਕਰਨਾ ਅਤੇ ਖਾਸ ਕਰਕੇ ਸ਼ੂਗਰ ਕਾਰਨ ਹੋਣ ਵਾਲੀਆਂ ਐਂਪਿਊਟੇਸ਼ਨਾਂ ਨੂੰ ਰੋਕਣ ਦੀ ਮਹੱਤਤਾ ਉੱਤੇ ਚਰਚਾ ਕਰਨਾ ਸੀ। ਇਸ ਮੌਕੇ ਤੇ ਮਿਸਿਸ ਅਮਰਤ ਵਰਸ਼ਾ ਰਾਮਪਾਲ, ਕੌਂਸਲਰ, ਮੁੱਖ ਅਤਿਥੀ ਸਨ। ਉਹਨਾਂ ਨੇ IMA ਲੁਧਿਆਣਾ ਅਤੇ VSI ਦੇ ਹੋਰ ਵਿਸ਼ੇਸ਼ ਅਤਿਥੀਆਂ ਦੇ ਨਾਲ ਮਿਲ ਕੇ ਲਈਅਰ ਵੈਲੀ ਸਰਾਭਾ ਨਗਰ ਤੋਂ ਵਾਕਾਥੋਨ ਦਾ ਆਰੰਭ ਕੀਤਾ। ਵਾਕਾਥੋਨ ਵਿੱਚ ਲਗਭਗ 100 ਡਾਕਟਰਾਂ ਨੇ ਉਤਸ਼ਾਹਪੂਰਵਕ ਹਿੱਸਾ ਲਿਆ, ਜੋ ਕਿ ਚਿਕਿਤਸਕ ਭਾਈਚਾਰੇ ਦਾ ਇਸ ਮਹੱਤਵਪੂਰਨ ਕਾਰਜ ਪ੍ਰਤੀ ਵਚਨਬੱਧਤਾ ਦਾ ਪ੍ਰਤੀਕ ਸੀ। ਸਮਾਗਮ ਦੌਰਾਨ ਕਈ ਪ੍ਰਸਿੱਧ ਡਾਕਟਰ ਨੇ ਸਿਹਤਮੰਦ ਜੀਵਨ ਸ਼ੈਲੀ ਦੀ ਮਹੱਤਤਾ ਉੱਤੇ ਵਿਚਾਰ ਪ੍ਰਗਟ ਕੀਤੇ। ਡਾਕਟਰ ਮਨੋਜ ਸੋਬਤੀ, ਪੈਟਰਨ IMA Ludhiana ਨੇ ਕਿਹਾ ਕਿ ਰੋਜ਼ਾਨਾ ਤੁਰਨਾ ਸਾਡੇ ਜੀਵਨ ਦਾ ਇੱਕ ਅਟੂਟ ਹਿੱਸਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਸਿਹਤ ਲਈ ਇੱਕ ਸਧਾਰਨ ਪਰ ਪ੍ਰਭਾਵਸ਼ਾਲੀ ਤਰੀਕਾ ਹੈ। ਡਾਕਟਰ ਧੀਰਜ ਅਗਰਵਾਲ, ਪ੍ਰਧਾਨ IMA Ludhiana ਨੇ ਸਿਹਤਮੰਦ ਖੁਰਾਕ, ਨਿਯਮਤ ਤੁਰਨ ਅਤੇ ਕਸਰਤ ਦੇ ਮਹੱਤਵ ਉੱਤੇ ਜ਼ੋਰ ਦਿੱਤਾ। ਡਾਕਟਰ ਰੁਚੀ ਐਸ ਮੁਤਨੇਜਾ, ਸਕੱਤਰ IMA Ludhiana ਨੇ ਕਿਹਾ ਕਿ ਕਿਸੇ ਵੀ ਰੂਪ ਵਿੱਚ ਨਿਯਮਤ ਕਸਰਤ, ਤੁਰਨਾ, ਯੋਗਾ ਜਾਂ ਹੋਰ ਵਰਕਆਊਟ ਸਾਨੂੰ ਸਿਹਤਮੰਦ ਤੇ ਤਣਾਅ ਮੁਕਤ ਰੱਖਦੀ ਹੈ। ਰੋਕਥਾਮੀ ਵਸਕੂਲਰ ਦੇਖਭਾਲ ਉੱਤੇ ਧਿਆਨ ਲਈ ਡਾਕਟਰ ਲਵ ਲੂਥਰਾ, ਵਸਕੂਲਰ ਸਰਜਨ ਨੇ ਐਂਪਿਊਟੇਸ਼ਨ ਦੇ ਰੋਕੇ ਜਾ ਸਕਣ ਵਾਲੇ ਕਾਰਨਾਂ ਉੱਤੇ ਪ੍ਰਕਾਸ਼ ਪਾਇਆ। ਉਹਨਾਂ ਨੇ ਸਮਾਜ ਨੂੰ ਅਪੀਲ ਕੀਤੀ ਕਿ ਨਿਯਮਤ ਸਿਹਤ ਜਾਂਚਾਂ ਨਾਲ ਵਸਕੂਲਰ ਬਿਮਾਰੀਆਂ ਨੂੰ ਸ਼ੁਰੂਆਤੀ ਪੱਧਰ ਤੇ ਪਛਾਣਿਆ ਜਾ ਸਕਦਾ ਹੈ ਅਤੇ ਗੈਰ ਜ਼ਰੂਰੀ ਐਂਪਿਊਟੇਸ਼ਨ ਤੋਂ ਬਚਿਆ ਜਾ ਸਕਦਾ ਹੈ। ਉਹਨਾਂ ਨੇ ਹਰ ਕਿਸੇ ਨੂੰ ਆਪਣੀ ਦਿਨਚਰੀ ਵਿੱਚ ਤੁਰਨ ਨੂੰ ਸ਼ਾਮਲ ਕਰਨ ਦੀ ਪ੍ਰੇਰਣਾ ਵੀ ਕੀਤੀ। ਇਸ ਸਮਾਗਮ ਦੀ ਸਫਲ ਆਯੋਜਨਾ ਦਾ ਸ਼੍ਰੇਅ ਡਾਕਟਰ ਲਵ ਲੂਥਰਾ, ਡਾਕਟਰ ਯੂਨੀਸ਼ ਬੱਗਾ ਅਤੇ ਡਾਕਟਰ ਪ੍ਰਣੈ ਪਵਾਰ ਨੂੰ ਜਾਂਦਾ ਹੈ। ਉਹਨਾਂ ਨੇ IMA Ludhiana ਦਾ ਉਹਨਾਂ ਦੇ ਕੀਮਤੀ ਸਹਿਯੋਗ ਅਤੇ ਸਾਂਝੇ ਯੋਗਦਾਨ ਲਈ ਹਾਰਦਿਕ ਧੰਨਵਾਦ ਕੀਤਾ। ਕੁੱਲ ਮਿਲਾ ਕੇ ਇਸ ਵਾਕਾਥਾਨ ਨੂੰ ਭਾਰਤ ਨੂੰ ਐਂਪਿਊਟੇਸ਼ਨ ਮੁਕਤ ਬਣਾਉਣ ਵੱਲ ਇੱਕ ਸ਼ਾਨਦਾਰ ਪਹਿਲ ਵਜੋਂ ਸਰਾਹਿਆ ਗਿਆ, ਜਿਸ ਨੇ ਸਮੇਂ ਸਿਰ ਸਿਹਤ ਸੰਭਾਲ, ਜਾਗਰੂਕਤਾ ਅਤੇ ਜੀਵਨ ਬਚਾਉਣ ਲਈ ਚੁਸਤ ਰਵੱਈਏ ਦਾ ਸੰਦੇਸ਼ ਦਿੱਤਾ।